ਫਿਰ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਸਵਾਗਤ ਹੈ ਆਪਣੇ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਮਿੱਤਰੋ, ਆਪਾਂ ਆ ਗਏ ਆ ਤੇ ਆਪਣੇ ਤੋਂ ਪਹਿਲਾਂ ਹੀ ਅੱਜ ਇੱਕ ਟਰੈਕਟਰ ਆਇਆ ਪਿਆ, ਨਹੀਂ ਤੇ ਆਪਣਾ ਨੰਬਰ ਸਭ ਤੋਂ ਪਹਿਲਾਂ ਹੁੰਦਾ। ਨਵਾਂ ਟਰੈਕਟਰ ਆਇਆ ਕੰਮ ਤੇ, ਇਹ ਟਰੈਕਟਰ ਅੱਗੇ ਨਹੀਂ ਆਪਣੇ ਨਾਲ ਚੱਲਦਾ ਸੀ। ਚਲੋ ਚੱਲਦੇ ਆਂ ਆਪਾਂ ਵੀ। ਇੱਧਰ ਫਿਰ ਟਰੈਕਟਰਾਂ ਨੇ ਖੌਰੂ ਪਾਇਆ ਹੋਇਆ ਲੰਘ ਲੰਘ ਕੇ। ਓਏ ਸੱਜਣੋ, ਮਸ਼ੀਨ ਆ ਗਈ ਤੇ ਗੇੜਾ ਭਰਦੇ ਪਏ ਆ। ਆਏ, ਆਏ, ਆਏ। ਤੇ ਵਾ ਸੰਗਲ ਸੁੰਗਲ ਵੈਲੀ ਦਾ ਅੱਗੇ ਰੱਖਿਆ ਹੀ ਹੋਇਆ। ਆਪਾਂ ਨੂੰ ਤਾਂ ਲੋੜ ਨਹੀਂ ਪੈਂਦੀ ਤੇ ਕਿਸੇ ਦਾ ਕਢਾਉਣਾ ਪੈ ਜਾਂਦਾ। ਲਓ ਜੀ ਮਿੱਤਰੋ, ਗੇੜਾ ਭਰ ਕੇ ਚੱਲ ਪਏ ਆ। ਠੀਕ ਹੈ ਜੀ। ਤੇ ਆਹ ਹੁਣ ਘਾਟ ਜਿਹਾ ਚੜ੍ਹਾਉਣੇ ਆ। ਲੋ ਲਾ ਹੀ ਲਈਏ ਐਵੇਂ। ਪਤਾ ਇੱਕ ਹੱਥ 'ਚ ਫੋਨ ਆ ਤੇ ਹਾਈ 'ਚ ਚੜ੍ਹ ਤਾਂ ਜਾਂਦਾ ਵਧੀਆ, ਪਰ ਐਵੇਂ ਫਾਇਦਾ ਕੋਈ ਨਹੀਂ। ਲੋ ਜਰਮਾਨ ਨਾਲ ਵਧੀਆ ਚੜ੍ਹ ਜਾਂਦਾ। ਹਾਂ। ਲੋ ਵੀ ਮਿੱਤਰੋ, ਗੇੜਾ ਖਾਲੀ ਕਰਕੇ ਆਪਾਂ ਆ ਗਏ ਸੀ ਤੇ ਹੁਣ ਚੱਲੇ ਆ ਮਸ਼ੀਨ ਕੋਲੇ। 10 ਵੱਜ ਗਏ ਆ, ਚੱਲ ਕੇ ਭਰਾਉਣੇ ਦੂਜਾ ਗੇੜਾ, ਖਿੱਚ ਕੇ ਲਾਈਏ ਗੇੜੇ ਤੇ ਚੱਲਾਂਗੇ ਘਰ ਨੂੰ। ਜਿਹੜਾ ਦਿਨ ਚੜ੍ਹਦਾ ਉਹ ਲੰਘ ਹੀ ਜਾਂਦਾ, ਜਿਹੜਾ ਦਿਨ ਚੜ੍ਹਦਾ ਲੰਘ ਜਾਂਦਾ। ਤੇ ਬਾਕੀ ਕੰਮ ਹੁਣ ਅਗਾਂਹ ਕੰਪਿਊਟਰ ਕਿਰਾਏ ਦਾ ਵੀ ਸ਼ੁਰੂ ਹੋਣ ਵਾਲਾ, ਤੇ ਸੋਚਦਾ ਪਿਆ ਕਿ ਉੱਧਰ ਵੀ ਕਿਤੇ ਆਪਾਂ ਲਾਵਾਂਗੇ ਸੀਜ਼ਨ ਦਾ ਕਿਰਾਏ ਦਾ ਵੀ, ਤੇ ਉਹ ਵੀ ਤੁਹਾਨੂੰ ਵਿਖਾਵਾਂਗੇ। ਮਿੱਤਰੋ, ਕਲੋਨੀ ਗਏ ਪਹੁੰਚ, ਆਹ ਵੀ ਟਰੈਕਟਰ ਆਪਣੇ ਨਾਲ ਹੀ ਪਹੁੰਚ ਪਏ ਤਿੰਨੇ। ਹੁਣ ਕਰਦੇ ਆਂ ਇੱਥੇ ਗੇੜਾ ਖਾਲੀ, ਇੱਥੇ ਕਰਨਾ ਗਲੀ ਜਿਹੀ ਦੇ ਵਿੱਚ। ਲਓ ਜੀ ਮਿੱਤਰੋ, ਆਪਾਂ ਭਰ ਕੇ ਤੇ ਚੱਲ ਪਏ ਆਂ। ਠੀਕ ਹੈ ਜੀ। ਤੇ ਅੱਜ ਆਪਣੇ ਨਾਲ ਦਾ 30 32 ਵੀ ਆ ਗਿਆ। ਤੇ ਹੁਣ ਤੁਹਾਨੂੰ ਵਿਖਾਉਣੇ ਆ, ਦੂਜਾ ਹਾਈ ਲਾਤਾ ਤੇ ਜਲਵਾ ਦੂਜੇ ਹਾਈ ਦਾ। ਠੀਕ ਹੈ ਜੀ, ਰੇਸ ਇਹਦੀ ਹੱਥ ਵਾਲੀ ਨਾ ਆਪੇ ਘਟ ਜਾਂਦੀ ਹੈ। ਆਹ ਰੇਸ ਘਟ ਜਾਂਦੀ ਤਾਂ ਸਿਆਪਾ ਹੈ। ਦੂਜੇ ਹਾਈ 'ਚ ਚੜ੍ਹ ਗਿਆ, ਚੜ੍ਹ ਗਿਆ। ਰੇਸ ਘਟ ਜਾਂਦੀ ਹੱਥ ਵਾਲੀ, ਉਹ ਰੌਲਾ ਇਹ ਆ। ਪੈਰ ਵਾਲੀ ਤੇ ਫਿਰ ਬ੍ਰੇਕਾਂ ਵੀ ਮਾਰਨੀਆਂ ਪੈਂਦੀਆਂ ਨੇ।
ਇਧਰ ਕਲੋਨੀ ਮਿੱਤਰੋ, ਗੜ੍ਹ ਮੱਚਿਆ ਪਿਆ ਟਰੈਕਟਰਾਂ ਦਾ। ਉਹ ਖਾਲੀ ਨਹੀਂ ਨਿਕਲਦਾ ਪਰ ਉਹ ਮਸ਼ੀਨ ਕੋਲੇ ਆ ਗਏ ਸੀ ਤੇ ਗੇੜਾ ਭਰਾ ਲਿਆ। ਦੂਜੇ ਟਰੈਕਟਰ ਖੜੇ ਇੱਧਰ। ਤੇ ਮੈਂ ਫਿਰ ਉਤਰ ਕੇ ਤਾਂ ਨਹੀਂ ਵੀਡੀਓ ਬਣਾਈ ਪਹਿਲਾਂ। ਮੈਂ ਖਾਣ ਲੱਗ ਪਿਆ ਰੋਟੀ। ਰੋਟੀ ਵਾਲਾ ਬੈਗ ਆ ਰਿਹਾ ਆਪਣਾ। ਤੇ ਹੁਣ ਗੇੜਾ ਭਰ ਗਿਆ ਤਾਂ ਲੈ ਕੇ ਚੱਲ ਪਏ ਆਪਾਂ। ਤੇ Sonalika ਟੈਂਕ ਪਾਣੀ ਵਾਲਾ ਫਸਿਆ ਪਿਆ ਇਧਰ, ਆ ਖਾਲੀ ਨਹੀਂ ਹੁੰਦਾ ਪਿਆ। ਕੀ ਤਮਾਸ਼ਾ ਲੱਗਾ ਹੋਇਆ ਇੱਥੇ। ਉਹ ਖਾਲੀ ਸਲਿੱਪ ਮਾਰੀ ਜਾਂਦਾ ਆਹ ਜਿਹੜਾ। ਲੋ ਜੀ ਮਿੱਤਰੋ, ਕਲੋਨੀ ਗਏ ਪਹੁੰਚ ਤੇ ਗੇੜਾ ਕਰਨ ਲੱਗੇ ਹੁਣ ਖਾਲੀ ਆਪਾਂ। ਤੇ ਫੋਟੋ ਖਿੱਚ ਲਈ ਪਰਚੀ ਵਾਲੇ ਵੀਰ ਨੇ ਤੇ ਪਰਚੀ ਮਿਲੂਗੀ ਆਪਾਂ ਨੂੰ ਅਗਲੇ ਗੇੜੇ। ਟਰਾਲਾ ਜਿਹਾ ਬਹਿ ਗਿਆ ਇੱਥੇ, ਮੈਂ ਚੱਲ ਐਵੇਂ ਖਾਲੀ ਕਰ ਲਈਏ ਇੱਕ ਵਾਰੀ। ਓ ਮਿੱਤਰੋ, ਮਿੱਤਰੋ, ਅੱਧਾ ਆਪਾਂ ਇੱਥੇ ਖਾਲੀ ਕਰ ਲਿਆ, ਠੀਕ ਆ, ਉੱਥੋਂ ਟਰੈਕਟਰ ਕੱਢ ਲਿਆ, ਅੱਧਾ ਇੱਥੇ ਕਰਨਾ ਪਿਆ ਖਾਲੀ। ਕਰਨਾ ਤਾਂ ਇੱਥੇ ਸੀ ਸਾਰਾ ਖਾਲੀ, ਪਰ ਟਰੈਕਟਰ ਬਹਿਣ ਕਾਰਨ ਉੱਥੇ ਫਿਰ ਅੱਧਾ ਖਾਲੀ ਕਰਤਾ। ਲਓ ਜੀ ਮਿੱਤਰੋ, ਗੇੜਾ ਖਾਲੀ ਆਪਾਂ ਕਰ ਆਏ ਸਾਂ, ਪਰਚੀ ਲਵਾਂ ਲੈਣੀ ਸੀ ਆਪਾਂ ਅਗਲੇ ਗੇੜੇ ਤੇ ਮੈਂ ਆ ਗਿਆ ਸਾਂ। ਤੇ ਹੁਣ ਆਪਾਂ ਚੱਲਦੇ ਮਸ਼ੀਨ ਕੋਲੇ ਤੇ ਭਰਾਉਣੇ ਚੱਲ ਕੇ ਗੇੜਾ। ਦੁਪਹਿਰ ਲੱਗ ਗਈ, ਕੰਮ ਬੜਾ ਖਰਾਬ ਹੋਇਆ ਪਿਆ, ਗਰਮੀ ਨੇ ਪੂਰਾ ਵੱਟ ਕੱਢੇ ਪਏ ਨੇ। ਲਓ ਜੀ ਮਿੱਤਰੋ, ਗੇੜਾ ਭਰ ਗਿਆ ਤੇ ਚੱਲੀਏ ਹੁਣ ਆਪਾਂ ਲੈ ਕੇ ਵੈਲੀ ਨੂੰ। ਗੇੜਾ ਫੁੱਲ ਬਟਾ ਫੁੱਲ ਭਰਤਾ ਮੁੰਡੇ ਨੇ। ਪੱਲੀ ਪਾ ਲਈਏ ਪਹਿਲਾਂ। ਓਹੋ, ਮਿੱਟੀ ਕਿੰਨੀ ਕਰਤੀ ਯਾਰ ਸੀਟ ਤੇ। ਮਿੱਤਰੋ, ਗਰਮੀ ਨੇ ਕੱਢਤੇ ਸੀ ਵੱਟ ਤੇ ਆਪਾਂ ਹੁਣ ਰਾਹ 'ਚ ਰੁਕੇ ਸਾਂ ਤੇ ਪਰਨਾ ਪੁਰਨਾ ਗਿੱਲਾ ਕਰਕੇ ਮੂੰਹ ਬੰਨ੍ਹ ਲਿਆ। ਮੂੰਹ ਤਾਂ ਅੱਗੇ ਬੰਨ੍ਹਿਆ ਹੋਇਆ ਸੀ, ਪਰ ਹੁਣ ਗਿੱਲਾ ਕਰ ਲਿਆ, ਥੋੜ੍ਹੀ ਠੰਡੀ ਹਵਾ ਆਉਣ ਲੱਗ ਪਈ। 3 ਵਜੇ ਦੁਪਹਿਰ ਦੇ ਤੇ ਸੜਕ ਵੇਖੋ ਖਾਲੀ ਖਾਲੀ, ਕਿਉਂਕਿ ਹੁਣ ਗਰਮੀ ਪੈਣ ਲੱਗ ਪਈ ਆ ਤੇ ਲੋਕ ਘੱਟ ਹੀ ਬਾਹਰ ਨਿਕਲਦੇ ਆ। ਆਹ ਕੋਈ ਮਜਬੂਰੀ ਨੂੰ ਤੁਰੇ ਫਿਰਦੇ ਜਿਹੜੇ ਵਿਰਲੇ ਵਿਰਲੇ ਫਿਰਦੇ ਆ। ਐਨ ਸੁੰਨਸਾਨ ਹੀ ਆ। ਤੇ ਆਪਾਂ ਵੀ ਸ਼ਹਿਰ ਪਹੁੰਚ ਗਏ ਆ, ਚੱਲ ਕੇ ਕਰਦੇ ਆਂ ਗੇੜਾ ਖਾਲੀ।
ਖੋਲ੍ਹੀ ਕਾਹਤੋਂ ਜਾਣਾ? ਖੋਲ੍ਹ ਕੇ ਦੁਬਾਰਾ ਕੱਸੇਗਾ?
ਧਾਗਾ ਲਾਉਣੇ ਆ।
ਅੱਛਾ। ਮਿੱਤਰੋ, ਵੈਲੀ ਦੀ ਕਰ ਗਈ ਪੈਪ ਲੀਕ। ਆ ਵੇ, ਇੱਥੋਂ ਆਹ ਨਟ ਜਿਹਾ, ਆ ਜਿਹੜਾ ਲੀਕ ਕਰ ਗਿਆ। ਹੁਣ ਮਿਸਤਰੀ ਕੋਲੇ ਆਏ ਆ। ਮਿੱਤਰੋ, ਕਲੋਨੀ ਪਹੁੰਚ ਗਏ ਤੇ ਨਟ ਕਸਾ ਲਿਆ ਆਪਾਂ, ਥੋੜ੍ਹਾ ਬਹੁਤਾ ਤੇਲ ਡੁੱਲ੍ਹ ਗਿਆ। ਧਾਗਾ ਲਾ ਕੇ ਨਟ ਕੱਸਤਾ, ਲੀਕ ਹੋਣੋਂ ਹਟ ਗਿਆ। ਕਲੋਨੀ ਪਹੁੰਚ ਗਏ ਆਪਾਂ, ਤੁਹਾਨੂੰ ਕਰਦੇ ਹਾਂ ਗੇੜਾ ਖਾਲੀ ਚੱਲ ਕੇ। ਇੱਧਰੋਂ ਲੈ ਜਾਈਏ ਕਿ ਥੱਲੇ ਲੈ ਜਾਈਏ? ਥੱਲੇ ਲੈ ਜਾਂਦੇ ਆ, ਥੱਲੇ ਵਾਲੇ ਪਲਾਟ 'ਚ ਲੈ ਜਾਈਏ। ਲਓ ਜੀ ਮਿੱਤਰੋ, ਟਰਾਲਾ ਆਪਾਂ ਖਾਲੀ ਕਰ ਦੇਣ ਲੱਗੇ ਤੇ ਇੱਧਰ 855 ਖੁੱਭਿਆ ਹੋਇਆ। ਇਹ ਨਿਕਲਦਾ ਨਹੀਂ ਪਿਆ ਖਾਲੀ। ਵੈਲੀ ਹੋਣੀ ਹੁੰਦੇ ਤੇ ਹੁਣ ਪਾੜ ਮਾਰਨਾ ਸੀ ਕੱਢ ਕੇ ਬਾਹਰ। ਇਹ ਖਾਲੀ ਨਹੀਂ ਨਿਕਲਦਾ ਪਿਆ। ਲਓ ਜੀ ਮਿੱਤਰੋ, ਮਸ਼ੀਨ ਕੋਲੇ ਆ ਗਏ ਆਪਾਂ। ਗੇੜਾ ਪਰ ਆਉਣਾ ਹੀ ਆਉਣਾ, ਪੰਜਵਾਂ ਗੇੜਾ ਆਪਣਾ।